ਦੋਸਤੋ, ਅੱਜ ਜਿਹੜੀ ਵੀਡੀਓ ਕਵਰ ਕਰਨ ਜਾ ਰਹੇ ਹਾਂ ਤੁਹਾਨੂੰ ਪੰਜਾਬ ਦਾ ਮਾਹੌਲ ਦਿਖਾਉਣ ਲਈ, ਇਹ ਆਪਣਾ ਕਹਿੰਦੇ ਵੀ ਸਤਲੁਜ ਦਰਿਆ ਜਿਹੜਾ ਤੁਸੀਂ ਦੇਖ ਰਹੇ ਹਰੀਕੇ ਪੱਤਣ ਤੇ ਖੜੇ ਹੋਏ ਆ। ਇਸ ਟਾਈਮ ਮੇਰੀ ਲੋਕੇਸ਼ਨ ਦੀ ਗੱਲ ਕਰੀਏ ਜੇ, ਇੱਧਰਲੇ ਪਾਸੇ ਮੇਰੇ ਆ ਗਿਆ ਹਰੀਕੇ, ਜਿਹੜਾ ਆਪਾਂ ਪੁਰਾਣਾ ਪੁਲ ਦੇਖ ਰਹੇ ਆ, ਪੁਰਾਣਾ ਪੁਲ ਤੇ ਇੱਧਰਲੇ ਪਾਸੇ ਦੋਸਤੋ ਮੇਰੇ ਪੈਂਦਾ ਮਖੂ। ਪੁਰਾਣਾ ਪੁਲ ਤੇ ਨਵਾਂ ਪੁਲ ਜਿਹੜਾ ਉਹ ਪਹਿਲੇ ਪਾਸੇ ਤੁਹਾਨੂੰ ਦਿਖਦਾ ਨਾ, ਉਧਰਲੇ ਪਾਸੇ ਆ। ਤੇ ਮੈਂ ਇਸ ਵਕਤ ਜਿਹੜਾ ਖੜਾ ਹੋਇਆ ਬਿਲਕੁਲ ਹਰੀਕੇ ਵਰਲਡ ਸੈਂਚੁਰੀ ਦੇ ਸਾਹਮਣੇ ਖੜਾ ਹੋਇਆ। ਇੱਥੇ ਬਾਰਿਸ਼ ਦਾ ਮੌਸਮ ਆ, ਅੱਜ ਵੀ ਜਿਹੜਾ ਦੋਸਤੋ ਮੀਂਹ ਲਗਾਤਾਰ ਪੈ ਰਿਹਾ ਹੈਗਾ, ਕੱਲ੍ਹ ਦਾ ਪੈ ਰਿਹਾ ਹੈਗਾ। ਤੇ ਜਿਹੜਾ ਮੰਨੇ ਚਲੋ ਆਪਾਂ ਦੇਖ ਰਹੇ ਹਾਂ ਵੀ ਪੰਜਾਬ 'ਚ ਹੜ੍ਹ ਕਿੰਨੇ ਆਏ, ਕਿੰਨੇ ਪਿੰਡ ਡੁੱਬੇ ਹੋਏ, ਸੁਲਤਾਨਪੁਰ ਲੋਧੀ ਵਾਲੀ ਸਾਈਡ, ਕੁਛ ਅੰਮ੍ਰਿਤਸਰ ਦਾ ਏਰੀਆ ਤੇ ਕੁਛ ਦੋਸਤੋ ਇਧਰਲੇ ਪਾਸੇ ਜਿਹੜਾ ਹੁਣ ਫਿਰੋਜ਼ਪੁਰ ਏਰੀਆ ਵੀ ਵਿੱਚ ਹੀ ਪਾਣੀ ਦੀ ਚਪੇਟ 'ਚ ਆ ਗਿਆ। ਤੁਸੀਂ ਪਾਣੀ ਦਾ ਵਹਾਅ ਦੇਖੋ ਕਿੰਨੀ ਤੇਜ਼ ਆ ਰਿਹਾ ਹੈਗਾ। ਹਰੀਕੇ ਪੱਤਣ ਦੋਸਤੋ ਆਪਾਂ ਖੜੇ ਹੋਏ ਆ ਤੇ ਕਈ ਵੀਰ ਕਹਿ ਰਹੇ ਸੀਗੇ ਵੀ ਹਰੀਕੇ ਪੱਤਣ ਇੰਨਾ ਪਾਣੀ ਨਹੀਂ ਹੈਗਾ, ਪਰ ਪਾਣੀ ਦਾ ਵਹਾਅ ਬਹੁਤ ਤੇਜ਼ ਆ। ਸਾਹਮਣੇ ਤੁਸੀਂ ਦੇਖੋਗੇ, ਜਦੋਂ ਆਮ ਤੌਰ ਤੇ ਮੈਂ ਇੱਥੋਂ ਦੀ ਗੁਜ਼ਰਦਾ ਹੁੰਦਾ, ਲੰਘਦਾ ਹੁੰਦਾ ਤੇ ਖਾਲੀ ਦੇਖਣ ਨੂੰ ਮਿਲਦਾ, ਇੰਨਾ ਵਹਾਅ ਤੇਜ਼ ਨਹੀਂ ਹੁੰਦਾ ਜਿਹੜਾ ਸਾਹਮਣੇ ਤੁਸੀਂ ਸਪੀਡ ਦੇਖੋ। ਹਾਲੇ ਕਿ ਆ ਜਿਹੜੇ ਗੇਟ ਆ ਸਾਹਮਣੇ, ਇਹ ਉਹਨੇ ਨਹੀਂ ਓਪਨ ਕਰੇ ਹੋਏ, ਥੋੜੇ ਓਪਨ ਕਰੇ ਹੋਏ ਆ, ਤੇ ਫਿਰ ਵੀ ਆਪਾਂ ਕਹਿ ਲਈਏ ਬਹੁਤ ਜ਼ਿਆਦਾ ਓਪਨ ਆ। ਇੱਕਦਮ ਇਹਨਾਂ ਨੂੰ ਓਪਨ ਵੀ ਨਹੀਂ ਕਰਿਆ ਜਾ ਸਕਦਾ ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਆ ਵੀ ਝੱਲਿਆ ਨਹੀਂ ਜਾਣਾ। ਸਪੀਡ ਤੁਹਾਨੂੰ ਦਿਖਦੀ ਹੋਣੀ ਆ ਵੀ ਇਹਦੇ 'ਚ ਕੀ ਪਤਾ ਵੀ ਕੀ ਜਾਨੀ ਜਾਂ ਮਾਲੀ ਨੁਕਸਾਨ ਹੋਇਆਗਾ, ਸਾਰਾ ਕੁਝ ਪਾਣੀ ਵਿੱਚ ਹੀ ਰੇੜ ਕੇ ਲੈ ਗਿਆ। ਇੱਧਰਲੇ ਪਾਸੇ ਤੁਹਾਨੂੰ ਦਿਖਾਉਣੇ ਆ। ਪਹਿਲਾਂ ਦੋਸਤੋ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਹਾਈਵੇ ਬਣਿਆ ਹੋਇਆ ਜਿਹੜਾ ਨਵਾਂ ਪਹਿਲੇ ਪਾਸੇ ਆ, ਉਧਰ ਸੀਗੇ ਆਪਾਂ, ਉਧਰੋਂ ਇੱਧਰਲੇ ਪਾਸੇ ਆਏ ਆ ਵੀ ਦੇਖਣ ਆਏ ਆ ਇੱਧਰਲੇ ਪਾਸੇ ਦਾ ਕੀ ਮਾਹੌਲ ਆ। ਜਿਵੇਂ ਤੁਹਾਨੂੰ ਪਤਾ ਹੈ ਪੁਰਾਣਾ ਰੋਡ ਆ ਤੇ ਇੱਥੋਂ ਦੀ ਪਹਿਲਾਂ ਵਾਲਾ ਲਾਂਘਾ ਵਗਦਾ ਵਾ। ਦੂਜੇ ਪਾਰ ਤੁਹਾਨੂੰ ਜਾ ਕੇ ਦਿਖਾਉਣੇ ਆ, ਕਿਹੜਾ ਤੁਸੀਂ ਵਹਾਅ ਚੈੱਕ ਕਰੋ। ਤੇ ਬਾਰਿਸ਼ ਦਾ ਮੌਸਮ ਜਿਹੜਾ ਅੱਜ ਵੀ ਆ। ਬਾਕੀ ਜਿਹੜੇ ਵੀਰ ਭੈਣ ਜਿਹੜੇ ਇੱਥੋਂ ਦੇ ਏਰੀਏ ਦੇ ਦੇਖ ਰਹੇ ਆ, ਹਰੀਕੇ ਏਰੀਏ ਦੇ, ਉਹ ਜ਼ਰੂਰ ਦੱਸੋ ਵੀ ਕਮੈਂਟ ਕਰਕੇ ਵੀ ਕਿੰਨਾ ਇਲਾਕਾ ਜਿਹੜਾ ਪਾਣੀ ਦੀ ਮਾਰ ਹੇਠਾਂ ਆ। ਪਹਿਲੇ ਪਾਸੇ ਦੇ ਜਿਹੜੇ ਦੋਸਤੋ ਖੇਤ ਆ, ਮੇਰੇ ਦੇਖਣ ਦੇ ਵਿੱਚ ਆ ਵੀ ਜਿਹੜੇ ਖੇਤ ਆ ਉਹ ਵੀ ਜਿਹੜੇ ਆ ਮੰਨ ਕੇ ਚੱਲੋ ਤੁਸੀਂ ਝੋਨਾ ਲੱਗਿਆ ਹੋਇਆ ਸੀਗਾ, ਉਹ ਵੀ ਪਾਣੀ ਦੀ ਮਾਰ ਹੇਠਾਂ ਗਿਆ। ਵਹਾਅ ਤੁਹਾਨੂੰ ਇੱਥੋਂ ਪਤਾ ਲੱਗ ਹੀ ਗਿਆ ਹੋਣਾਗਾ ਕਿ ਇਹਦੀ ਤੇਜ਼ੀ ਦਾ। ਤੁਸੀਂ ਪਾਣੀ ਦੇਖ ਲਓਗੇ ਵੀ ਕਿੰਨਾ ਜ਼ਿਆਦਾ ਹੋਇਆ ਪਿਆ ਹੈਗਾ। ਜਿਵੇਂ ਇੱਧਰਲੇ ਪਾਸੇ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਹਿਲੇ ਪਾਸੇ ਵਾਲੇ ਖੇਤ ਆ, ਝੋਨਾ ਲੱਗਿਆ ਹੋਇਆ ਸੀਗਾ, ਉਹ ਵੀ ਪਾਣੀ ਦੀ ਮਾਰ ਚ ਆ ਗਿਆ। ਕੁਛ ਕੁ ਤਾਂ ਵਾਹਨ ਜਿਹੜਾ ਮੰਨ ਕੇ ਚੱਲੋ ਦਿਸਣੋਂ ਹੀ ਹਟ ਗਿਆ। ਤੇ ਉਹ ਜਿਹੜਾ ਹਾਈਵੇ ਬਣਿਆ ਗਾ, ਇਹ ਸਿੱਧਾ ਪਾਕਿਸਤਾਨ ਨੂੰ ਜਾਂਦਾ ਦੋਸਤੋ। ਜਿਵੇਂ ਕਹਿ ਲਈਏ ਵੀ ਆਪਾਂ ਇੱਥੋਂ ਦੀ ਹੁਸੈਨੀ ਵਾਲਾ ਫਿਰੋਜ਼ਪੁਰ ਏਰੀਏ ਨੂੰ ਜਾਂਦਾ, ਹੁਸੈਨੀ ਵਾਲਾ ਤੋਂ ਅਗਾਂਹ ਪਾਕਿਸਤਾਨ ਵਿੱਚ ਹੀ ਜਾਂਦਾ ਇਹ ਦਰਿਆ।
ਇੱਧਰਲੇ ਪਾਸੇ ਤੁਹਾਨੂੰ ਜਿਹੜਾ ਦੇਖ ਰਹੇ ਹੋ ਵੀ ਇੰਨਾ ਭਿਆਨਕ ਪਾਣੀ ਦਾ ਜਿਹੜਾ ਦ੍ਰਿਸ਼ ਦਿਖਦਾ ਵੀ ਆਸੇ-ਪਾਸੇ ਵਾਲੇ ਖੇਤ ਸਾਰੇ ਤਬਾਹ ਹੋ ਗਏ। ਵੀ ਪੰਜਾਬ ਦਾ ਪਾਣੀ ਹੈ ਜਿਹੜਾ, ਜਦੋਂ ਤਾਂ ਮੰਨ ਕੇ ਚੱਲੋ ਪਾਣੀ ਦੀ ਲੋੜ ਆ, ਉਦੋਂ ਤਾਂ ਹੱਕ ਇਹਦੇ ਉੱਤੇ ਮੰਨ ਕੇ ਚੱਲੋ ਦੂਜੀਆਂ ਸਟੇਟਾਂ ਦਾ ਵੀ ਆ। ਵੈਸੇ ਮੇਰਾ ਬੋਲਣਾ ਬਣਦਾ ਨਹੀਂ ਸੀ ਇਸ ਮੁੱਦੇ ਤੇ, ਪਰ ਆਮ ਤੁਹਾਨੂੰ ਪਤਾ ਹੀ ਹੈ ਜਦੋਂ ਪਾਣੀ ਦਾ ਨੁਕਸਾਨ ਆਉਂਦਾ, ਹੜ੍ਹਾਂ ਦਾ ਨੁਕਸਾਨ ਆਉਂਦਾ, ਉਦੋਂ ਕਹਿੰਦੇ ਵੀ ਪਾਣੀ ਇਹ ਪੰਜਾਬ ਦਾ। ਬਾਕੀ ਤੁਹਾਡੀ ਕੀ ਰਾਏ ਆ? ਪੰਜਾਬ ਦਾ ਦ੍ਰਿਸ਼ ਹੈ ਇਸ ਵਕਤ, ਪੰਜਾਬ ਦੇ ਨਾਲ ਖੜ੍ਹਨ ਦੀ ਲੋੜ ਆ। ਅਰਦਾਸ ਕਰੋ ਪੰਜਾਬ ਤੇ ਜਿਹੜਾ ਮਾੜਾ ਸਮਾਂ ਆਇਆ, ਇਹ ਜਿਹੜੇ ਪਿੰਡ ਤਬਾਹ ਹੋਏ ਆ, ਪਾਣੀ ਦੀ ਮਾਰ 'ਚ ਆਏ ਆ, ਜਲਦੀ ਹੀ ਉਹਨਾਂ ਦਾ ਵੀ ਮੰਨ ਕੇ ਚੱਲੋ ਵੀ ਹਾਲਾਤ ਠੀਕ ਹੋਣ, ਪਹਿਲਾਂ ਵਰਗੇ ਹੋਣ। ਵਾਹਿਗੁਰੂ ਅੱਗੇ ਅਰਦਾਸ ਕਰਿਓ ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਤੁਹਾਡੇ ਕੀ ਵਿਚਾਰ ਆ। ਲਾਸਟ ਤੱਕ ਦੇਖਣ ਲਈ ਧੰਨਵਾਦ।